ਜਿਵੇਂ ਕਿਸਾਨਾਂ ਦੇ ਮੁਆਵਜ਼ੇ ਦੀ ਗੱਲ ਹੋ ਰਹੀ ਆ, ਨੁਕਸਾਨ ਤਾਂ ਮਜ਼ਦੂਰਾਂ ਦਾ ਵੀ ਬਹੁਤ ਹੋਇਆ। ਤੁਹਾਡੀ ਕਿਸਾਨ ਜਥੇਬੰਦੀ ਆ, ਕੀ ਤੁਸੀਂ ਇਹ ਵੀ ਮੰਗ ਕਰਦੇ ਹੋ ਕਿ ਮਜ਼ਦੂਰਾਂ ਦੇ ਜਿਹੜੇ ਘਰ ਡਿੱਗੇ ਨੇ, ਨੁਕਸਾਨ ਹੋਇਆ, ਉਹਨਾਂ ਦਾ ਵੀ ਉਜਾੜਾ ਹੋਇਆ, ਉਹਨਾਂ ਨੂੰ ਵੀ ਮਿਲਣਾ ਚਾਹੀਦਾ?
ਦੇਖੋ, ਮੈਂ ਕਿਸਾਨ ਹਾਂ।
ਜੀ।
ਮੇਰੀ ਮੇਰੀ ਜਮਾਤ ਹੈ ਕਿਸਾਨ ਕਿਸਾਨ ਜਥੇਬੰਦੀ ਦੀ ਮੈਂ ਨੁਮਾਇੰਦਾ।
ਜੀ। ਜੀ।
ਸਾਡੇ ਕਿਸਾਨਾਂ ਦੇ ਵਿੱਚ ਸਾਨੂੰ ਘੱਟ ਮਿਲ ਗਈ ਕਿ ਵੱਧ ਮਿਲ ਗਈ ਮਦਦ, ਅਸੀਂ ਸਾਰਾਂਗੇ, ਸਾਡੇ ਸਾਥੀ ਸਾਰਨਗੇ।
ਹੂੰ ਜੀ ਜੀ।
ਪਰ ਜਿਹੜਾ ਮਜ਼ਦੂਰ ਹੈ, ਜਿਹਨੇ ਦਿਹਾੜੀ ਕਰਕੇ ਖਾਣੀ ਹੈ, ਉਹਦਾ ਤਾਂ ਉਹੀ ਮਿਹਨਤ ਹੈ।
ਹੂੰ ਜੀ, ਹੂੰ
ਉਹਦੇ ਕੋਲੇ ਜੇ ਚਾਰ ਮਣ ਦਾਣੇ ਨੇ, ਉਹ ਭਿੱਜ ਗਏ, ਉਹਨਾਂ ਦਾ ਘਰ ਹੈ ਕੱਚਾ ਹੁੰਦਾ ਪਾਲਾ, ਉਹ ਢਹਿ ਗਿਆ, ਉਹਨਾਂ ਦੀ ਮਦਦ ਪਹਿਲਾਂ ਕਰਨੀ ਚਾਹੀਦੀ ਹੈ ਇੱਕ ਨੰਬਰ ਤੇ। ਉਹਨਾਂ ਦੇ ਦਾਣੇ ਸਾਲ ਭਰ ਦੇ ਪੂਰੇ ਹੋਣੇ ਚਾਹੀਦੇ ਨੇ, ਉਹਨਾਂ ਦੇ ਸਾਲ ਭਰ ਦੇ ਪੱਠੇ ਪੂਰੇ ਹੋਣੇ ਚਾਹੀਦੇ ਨੇ। ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮਦਦ ਅਸੀਂ ਵੀ ਜਿਹੜੀ ਮਦਦ ਉੱਧਰੋਂ ਭੇਜਾਂਗੇ। ਅਸੀਂ ਸਾਰੇ ਸਾਥੀਆਂ ਨਾਲ ਗੱਲ ਕੀਤੀ ਹੈ ਵੀ ਆਪਾਂ ਸਭ ਤੋਂ ਪਹਿਲਾਂ ਮਜ਼ਦੂਰਾਂ ਦੇ ਘਰ ਦੇਖੋ ਵੀ ਕਿੰਨੇ ਨੇ, ਮਜ਼ਦੂਰਾਂ ਦੀ ਮਦਦ ਪਹਿਲੇ ਨੰਬਰ ਤੇ ਹੋਣੀ ਚਾਹੀਦੀ ਹੈ।
ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਬਚਿਆ ਰਾਸ਼ਨ ਤੁਸੀਂ ਆਪਣੇ ਪਿੰਡ ਦੇ ਸਾਰੇ ਕਿਸਾਨਾਂ 'ਚ ਵੰਡ ਦਿਓ।
ਕੀ ਬਾਤ ਹੈ। ਮੈਂ ਇੱਕ ਟਿੱਪਣੀ ਕਰਨੀ ਚਾਹੂੰਗਾ। ਅ, ਸਾਡੇ ਬਾਬੇ ਨਾਨਕ ਨੇ ਵੀ ਇਹੀ ਗੱਲ ਕਹੀ ਸੀ ਜਦੋਂ ਮਲਕ ਭਾਗੋ ਦੇ ਪਕਵਾਨ ਛੱਡ ਕੇ ਗਰੀਬ ਭਾਈ ਲਾਲੋ ਦੇ ਘਰ ਉਹ ਗਏ ਸੀਗੇ। ਅ, ਉਗਰਾਹਾਂ ਸਾਹਿਬ, ਲਾ- ਹਾਂਜੀ,
ਹਾਂਜੀ,
ਚਲੋ ਚਲੋ, ਬਿਜਲੀ ਬਿਜਲੀ।
ਕਰਦੇ
ਹਾਂ, ਆਪਾਂ ਕਰਦੇ ਹਾਂ। ਅ, ਉਗਰਾਹਾਂ ਸਾਹਿਬ, ਮੇਰਾ ਲਾਸਟ ਪ੍ਰਸ਼ਨ ਇਹ ਹੈ ਕਿ ਹੁਣ ਜਦੋਂ ਤੁਸੀਂ ਪੂਰੇ ਇਲਾਕੇ ਦਾ ਮੰਜ਼ਰ ਦੋ ਤਿੰਨ ਦਿਨ ਤੋਂ ਦੇਖ ਰਹੇ ਹੋ, ਅਜਨਾਲਾ ਗਏ ਹੋ, ਇੱਧਰ ਆਏ ਹੋ, ਇਸ ਤੋਂ ਬਾਅਦ ਇੱਕ ਇ- ਇੱਕ ਤਾਂ ਤੁਸੀਂ ਵੱਡਾ ਪ੍ਰਦਰਸ਼ਨ ਪੂਰੇ ਪੰਜਾਬ 'ਚ ਕੀਤਾ ਮੁਆਵਜ਼ਿਆਂ ਦੇ ਲਈ, ਇਸ ਤੋਂ ਬਾਅਦ ਕੋਈ ਲਾਮਬੰਦੀ ਕਰਕੇ ਇਹ ਇਹ ਲੜਾਈ ਹੋਰ ਅੱਗੇ ਲੜੋਗੇ ਕਿ ਇਹਨਾਂ ਲੋਕਾਂ ਨੂੰ ਮੁਆਵਜ਼ੇ ਮਿਲਣ?
ਦੇਖੋ, ਫਿਲਹਾਲ ਬਖਸ਼ੀਸ਼ ਅਸੀਂ ਸਾਰੇ ਪ੍ਰੋਗਰਾਮ ਮੁਲਤਵੀ ਕੀਤੇ ਆ।
ਜੀ।
ਫਿਲਹਾਲ ਅਸੀਂ ਇੱਕੋ ਟੀਚਾ ਸੀ ਜਿਹੜਾ ਚੌਦਾਂ ਤਰੀਕ ਦਾ ਬਰਨਾਲੇ ਰੱਖਿਆ ਸੀ ਇਕੱਠ ਦਾ, ਉਹ ਅਸੀਂ ਮੁਲਤਵੀ ਕਰਤਾ।
ਜੀ, ਜੀ।
ਫਿਲਹਾਲ ਅਸੀਂ ਮਹੀਨਾ ਡੇਢ ਮਹੀਨਾ ਇਹਨਾਂ ਦੀ ਮਦਦ ਤੇ ਲਾਵਾਂਗੇ।
ਜੀ।
ਅਜੇ ਇਹਨਾਂ ਨੂੰ ਦਸ ਦਿਨ ਲੱਗ ਜਾਣੇ ਆਪਦੇ ਘਰਾਂ 'ਚ ਸੈੱਟ ਹੋਣ ਲੱਗਿਆ।
ਹੂੰ
ਜਦੋਂ ਇਹ ਘਰਾਂ 'ਚ ਸੈੱਟ ਹੋ ਗਿਆ, ਸੜਕਾਂ ਵਿਹਲੀਆਂ ਹੋ ਗਈਆਂ, ਲੰਗਰ ਪਾਣੀ ਵਾਲੀ ਸੰਗ- ਸੰਗਤ ਮੁੜ ਗਈ, ਫਿਰ ਸਾਡੀਆਂ ਟਰਾਲੀਆਂ ਉਦੋਂ ਆਉਣਗੀਆਂ ਜਦੋਂ ਇਹਨਾਂ ਦੇ ਕੋਲੇ ਕਿਸੇ ਨੇ ਨਹੀਂ ਆਉਣਾ। ਉਦੋਂ ਫਿਰ ਅਸੀਂ ਕਣਕ ਵੀ ਸਿੱਟਾਂਗੇ, ਅਸੀਂ ਤੂੜੀ ਵੀ ਲੈ ਕੇ ਆਵਾਂਗੇ, ਅਸੀਂ ਕੱਪੜੇ ਵੀ ਲੈ ਕੇ ਆਵਾਂਗੇ, ਅਸੀਂ ਦਵਾਈਆਂ ਵੀ ਲੈ ਕੇ ਆਵਾਂਗੇ। ਸਾਡੇ ਕੋਲੋਂ ਜਿਹੜੀ ਸੰਭਵ ਮਦਦ ਹੋਊਗੀ, ਹਰ ਸਾਲ ਅਸੀਂ ਡੇਢ ਮਹੀਨਾ ਇਸ ਗੱਲ ਤੇ ਲਾਵਾਂਗੇ। ਜਿੰਨਾ ਚਿਰ ਮੁੜ ਕੇ ਇਹਨਾਂ ਦੇ ਖੇਤਾਂ ਦੇ ਵਿੱਚ ਫਸਲਾਂ ਹਰੀਆਂ ਹੋ ਕੇ ਹਰੇਵਾਈ ਨਹੀਂ ਮਾਰਨ ਲੱਗ ਜਾਂਦੀ, ਓਨਾ ਚਿਰ ਅਸੀਂ ਇਹਨਾਂ ਦੀ ਮਦਦ ਤੇ ਰਹਾਂਗੇ।
ਹੂੰ ਅੱਛਾ।
ਇਹ ਉਪਰਾਲਾ ਇਹ ਉਪਰਾਲਾ ਸਾਡਾ ਹੈਗਾ।
ਜੀ।
ਜਿਹੜੀ ਤੁਸੀਂ ਦੂਜੀ ਸਵਾਲ ਕਰੀ ਹੈ ਕਿ ਭਾਈ ਇਹਦਾ ਹੱਲ ਅਸਲ ਕੀ ਹੈ, ਅਸੀਂ ਜਥੇਬੰਦ ਹਾਂ।
ਹੂੰ ਹੂੰ
ਜਥੇਬੰਦ ਹੋ ਕੇ ਕਿੰਨੀਆਂ ਪ੍ਰਾਪਤੀਆਂ ਅਸੀਂ ਕਿੰਨੀਆਂ ਗਿਣਾ ਸਕਦੇ ਹਾਂ? ਹੁਣ ਇੱਥੇ ਪ੍ਰਾਪਤੀਆਂ ਇਹ ਸੁਣਾਉਣ ਨਹੀਂ ਆਏ।
ਹੂੰ
ਇਹਨਾਂ ਲੋਕਾਂ ਨੂੰ ਕਹਿਣਾ ਜੇ ਇਹਦਾ ਕੋਈ ਪੱਕਾ ਇਲਾਜ ਕਰਾਉਣਾ ਹੈ, ਬੱਚਿਆਂ ਦਾ ਭਵਿੱਖ ਬਚਾਉਣਾ ਹੈ, ਘਰ ਬਚਾਉਣੇ ਆ ਤੇ ਡੰਗਰ ਪਸ਼ੂ ਬਚਾਉਣੇ ਹੈ, ਖੇਤਾਂ 'ਚ ਲਗਾਤਾਰ ਹਰਿਆਲੀ ਰੱਖਣੀ ਹੈ, ਫਿਰ ਬਾ- ਸਰਕਾਰ ਦੀ ਬਾਂਹ ਮਰੋੜ ਕੇ ਧੌਣ ਤੇ ਗੋਡਾ ਧਰਨਾ ਪਊ। ਇਹ ਲੱਖਾਂ ਲੋਕ ਬਣਦੇ ਨੂੰ ਕਹਾਂਗੇ ਆ ਜਾਓ ਸੜਕ ਤੇ, ਇਹਨਾਂ ਦੀ ਸਪੋਰਟ 'ਚ ਲੱਖਾਂ ਆ ਜਾਣਗੇ, ਕਰੋੜਾਂ ਬਣਾਂਗੇ। ਕਿਹੜੀ ਸਰਕਾਰ ਹੈ ਜੇ ਅਸੀਂ ਮੋਦੀ ਢਾਲਿਆ ਦਿੱਲੀ ਜਾ ਕੇ, ਕਿਹੜੀ ਸਰਕਾਰ ਹੈ ਸਾਰਾ ਕੁਝ ਨਾ ਕਰੂਗੀ? ਇਹ ਧੌਣ ਤੇ ਗੋਡਾ ਧਰ ਕੇ ਕਰਾਵਾਂਗੇ, ਜ਼ੋਰ ਲਾਵਾਂਗੇ ਸਾਰਿਆਂ ਨੂੰ ਵੀ ਨਹੀਂ ਆਏ ਵਾਰ ਮਰਦੇ ਰਹੋ, ਇਹ ਫੈਸਲਾ ਕਰਨਾ ਹੈ।
ਕਿ ਜਿਉਂਦੇ ਰਹਿਣਾ ਤਾਂ ਆਜੋ ਸਰਕਾਰ ਨਾਲ ਦੇਖੀਏ।
ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਪਰ ਦੇਖਾਂਗੇ ਉਦੋਂ ਕੇਰਾਂ ਨੂੰ ਕੇਰਾਂ ਅਸੀਂ ਉਹਨੂੰ ਲੀਹ ਤੇ ਚਲਾਉਣਾ ਹੈ, ਜਿਹੜੀ ਪ੍ਰਧਾਨ ਨੇ ਕਹੀ ਕੇਰਾਂ ਸਾਡੀ ਪਹਿਲ ਹੈ ਵੀ ਉਹਨੂੰ ਕੇਰਾਂ ਲੀਹ ਤੇ ਤਾਂ ਚੜਾਈਏ ਨਾ, ਜਿਹਦੀ ਜ਼ਿੰਦਗੀ ਰੁਕੀ ਪਈ ਉਹਦੀ ਜ਼ਿੰਦਗੀ ਤਾਂ ਤੁਰੇ ਨਾ।
ਜੀ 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 ਜੀ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਬਹੁਤਾ ਕੁਝ ਕਰ ਨਹੀਂ ਰਹੀ, ਪਰ ਉਧਰ ਅਕਾਲੀ ਦਲ ਦੇ ਲਗਾਤਾਰ ਬਿਆਨ ਆ ਰਿਹਾ ਕਿ ਸੁਖਬੀਰ ਬਾਦਲ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਪੈਸੇ ਵੰਡਦੇ, ਵੀਡੀਓ ਆ ਰਹੀਆਂ ਨੇ, ਰੀਲਾਂ ਬਣ ਰਹੀਆਂ ਨੇ ਕਿ ਸੁਖਬੀਰ ਬਾਦਲ ਜਾ ਕੇ ਲੋਕਾਂ ਨੂੰ ਪੈਸੇ ਦੇ ਰਹੇ ਨੇ, ਤੇ ਇੱਕ ਇਸ ਤਰ੍ਹਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਅਕਾਲੀ ਦਲ ਵੱਲੋਂ ਤੇ ਕੁਝ ਚੈਨਲਾਂ ਵੱਲੋਂ ਕਿ ਸੁਖਬੀਰ ਬਾਦਲ ਲੋਕਾਂ ਦੇ ਮਸੀਹਾ ਬਣ ਕੇ ਅੱਗੇ ਆਏ ਨੇ। ਤੁਹਾਡੀ ਜਥੇਬੰਦੀ ਇਹ ਸਾਰੇ ਕੁਝ ਨੂੰ ਕਿੱਦਾਂ ਦੇਖਦੀ ਹੈ?
ਦੇਖੋ, ਜਿੰਨੀਆਂ ਸਾਰੀਆਂ ਪਾਰਟੀਆਂ ਜਦੋਂ ਗੱਦੀ ਤੋਂ ਪਾਸੇ ਹੈ ਉਹਦੇ ਲੋਕਾਂ ਦਾ ਮਸੀਹਾ ਬਣਾਉਂਦੇ, ਡਰਾਮੇ ਕਰਦੀਆਂ, ਮਸੀਹਾ ਬਣਦੇ ਡਰਾਮੇ ਕਰਦੇ, ਮਸੀਹਾ ਮਸੂਹਾ ਨਹੀਂ। ਇਹ ਦਸ ਸਾਲ ਲਗਾਤਾਰ ਰਾਜ ਰਿਹਾ
ਹੂੰ
ਅਕਾਲੀ ਦਲ ਦਾ, ਇਹ ਦਸਾਂ ਸਾਲਾਂ 'ਚ ਆ ਬੰਨ ਨਹੀਂ ਸੀ ਪੱਕੇ ਹੁੰਦੇ, ਆ ਤਾਂ ਮਰਦੇ ਨਹੀਂ ਸੀ ਲੋਕ।
ਹੂੰ ਜੀ
ਦਸਾਂ ਸਾਲਾਂ 'ਚ ਆ ਕੀ ਜਿਹੜੇ ਹੈਗੇ ਆ ਆਪਣੇ ਦਰਿਆ, ਇਹਨਾਂ ਦੀ ਰੇਗ ਨਹੀਂ ਸੀ ਕੱਢੀ ਜਾ ਸਕਦੀ, ਉਹ ਸਾਰੇ ਪ੍ਰਬੰਧ ਹੋ ਸਕਦੇ ਸੀ।
ਜੀ ਜੀ
ਆ ਜਿੰਨਾ ਪਾਣੀ ਆ ਗਿਆ ਪੰਜਾਬ ਦਾ, ਕਹਿੰਦੇ ਜੀ ਸੋਕੇ ਦੀ ਮਾਰ ਚ ਆ ਗਿਆ ਕਿ ਇਹ ਪਾਣੀ ਥੱਲੇ ਧਰਤੀ ਦੇ ਥੱਲੇ ਰੀਚਾਰਜ ਨਹੀਂ ਕਰੇ, ਪ੍ਰਬੰਧ ਨਹੀਂ ਕਰ ਸਕਦੀ ਸਰਕਾਰ, ਪਰ ਕਿਉਂਕਿ ਨਹੀਂ ਕਰਨਾ, ਇਹ ਲਾਲਚ ਲੋਕਾਂ ਦਾ ਮਸੀਹਾ ਨਹੀਂ ਬਣ ਗਿਆ, ਗੱਦੀ ਵਾਸਤੇ ਲਾਲਾਂ ਡਿੱਗਦੀਆਂ। ਇਹੀ ਕੰਮ ਕਾਂਗਰਸ ਦਾ, ਇਹੀ ਅਕਾਲੀ ਦਾ, ਇਹੀ ਭਾਰਤੀ ਜਨਤਾ ਪਾਰਟੀ ਦਾ।
ਜੀ ਜੀ
ਤੇ ਇਹ ਜਦੋਂ ਗੱਦੀ ਤੋਂ ਪਾਸੇ ਹੋ ਗਿਆ, ਇਹ ਪਹਿਲਾਂ ਵੀ ਕਰਦਾ ਰਿਹਾ, ਗੱਦੀ ਤੋਂ ਪਾਸੇ ਹੋ ਗਿਆ ਉਹਦੇ ਵੀ ਇਹਨੇ ਇਹੀ ਕਰਨਾ।
ਜੀ।
ਇਸ ਕਰਕੇ ਲੋਕਾਂ ਨੂੰ ਤਾਂ ਜਿਹੜਾ ਆਪਣੇ ਹੱਥੀਂ ਆਪੇ ਕਾਜ ਸਵਾਰੀਏ ਉਹਦੇ ਤੇ ਆ ਜਾਣ, ਫਿਰ ਸਾਰਾ ਕੁਛ ਹੱਲ ਕਰ ਲਾਂਗੇ।
ਠੀਕ ਹੈ, ਕਿੱਧਰ ਨੂੰ ਤੁਰਨਾ ਜੀ ਹੁਣ ਆਪਾਂ? ਇੱਧਰ ਚਲੋ ਪਿੱਛੇ।